ਆਹ ਭਰਾਵੋ, ਪਹਿਲਾਂ ਵੀ ਇੱਕ ਦਿਨ ਵੀਡੀਓ ਪਾਈ ਸੀ। ਆਹ ਦੇਖੋ, ਜੌਂਡੀਅਰ ਟਰੈਕਟਰ ਸੀ ਬਵੰਜਾ ਦਸ, ਇਹਦੇ ਟਾਇਰਾਂ 'ਚ ਇੰਨਾ ਕੁ ਜ਼ਿਆਦਾ ਪਾਣੀ ਆ। ਕਿਵੇਂ ਰੋੜ ਕੇ ਕਿਵੇਂ ਕਰਿਆ ਵੀਰੇ ਓਏ? ਬਹੁਤ ਔਖਾ ਕਰਿਆ, ਬਹੁਤ ਔਖੇ ਖੋਲੇ ਟਾਇਰ ਪਹਿਲਾਂ ਤਾਂ ਮੁੰਡਿਆਂ ਨੇ। ਇਹ ਅਕਸਰ ਹੀ ਸਾਡੇ ਨਾਲ ਹੁੰਦਾ ਰਹਿੰਦਾ ਹੈਗਾ ਵੀ ਟਾਇਰਾਂ 'ਚ ਪਾਣੀ ਬਹੁਤ ਜ਼ਿਆਦਾ ਪਾਉਂਦੇ ਆਮ ਜ਼ਿਮੀਂਦਾਰ ਬੰਦੇ। ਇਹਦੇ ਬਾਰੇ ਤੁਸੀਂ ਜ਼ਰੂਰ ਰਾਏ ਦਿਓ ਭਰਾਵੋ ਵੀ ਇਹ ਟਾਇਰਾਂ 'ਚ ਪਾਣੀ ਪਾਉਣਾ ਚਾਹੀਦਾ ਜਾਂ ਨਹੀਂ ਪਾਉਣਾ ਚਾਹੀਦਾ ਹੈਗਾ, ਵੀ ਇਹਦਾ ਕੋਈ ਨਫਾ ਜਾਂ ਨੁਕਸਾਨ। ਉਹ ਬੰਦੇ ਕਹਿੰਦੇ ਸੀ ਕਿੰਨਾ ਤੁਸੀਂ ਇਹ ਟਰੈਕਟਰ ਲਿਆ ਵੀ ਕਿਉਂ ਭਾਈ ਪ- ਪਾਣੀ ਪਾਇਆ ਗਾ। ਇਹ ਕਹਿੰਦੇ ਕੀ ਫਾਇਦਾ ਕੀ ਹੈ ਬੁੱਧੂ ਦਾ ਓਏ? ਨਹੀਂ ਕਿ- ਕਹਿੰਦੇ ਸਲਿੱਪ ਨਹੀਂ ਮਾਰਦਾ, ਨਾਲੇ ਕਹਿੰਦੇ ਸਲਿੱਪ ਨਹੀਂ ਮਾਰ, ਵਿੱਚ ਕਹਿੰਦੇ ਸਲਿੱਪ ਮਾਰਦਾ। ਤੇ ਟਾਇਰਾਂ ਦਾ ਜ਼ਰੂਰ ਫਰਕ ਆ ਭਰਾਵੋ, ਟਾਇਰਾਂ ਦਾ ਨੁਕਸਾਨ ਕਰਦਾ। ਦੇਖੋ, ਇਧਰੋਂ ਗੁੱਡੀ ਬ- ਵੱਧ ਘੱਟ ਕਸੀ ਹੋਈ ਹੈ, ਇਹਦੇ ਕਾਰਨ ਹੀ ਲੱਗਦਾ ਮੈਨੂੰ ਇੱਕ ਗੁੱਡੀ ਵੱਧ ਆ ਕਸੀ, ਇੱਕ ਘੱਟ ਕਸੀ ਆ। ਇਹ 'ਚ ਕਾਫੀ ਦਿੱਕਤ ਆਉਂਦੀ ਆ। ਆਹ ਟਾਇਰ ਬਹੁਤ ਜ਼ਿਆਦਾ ਪਾਣੀ ਇਹਦੇ ਵਿੱਚ। ਉਹ ਦੇਖੋ, ਕੰਧ ਤੱਕ ਪ੍ਰੈਸ਼ਰ ਗਿਆ। ਵੀਡੀਓ ਬਣਾਉਣ 'ਚ ਥੋੜਾ ਲੇਟ ਹੋ ਗਏ, ਪਹਿਲਾਂ ਇਹ ਖੋਲ ਲਿਆ ਸੀ। ਐ ਮੰਨ ਲਓ ਇੱਕ ਮਿੰਟ ਦਾ ਵੀਡੀਓ ਨੂੰ ਬਣਦੇ ਇੱਕ ਡੇਢ ਮਿੰਟ ਪਹਿਲਾਂ। ਹਜੇ ਵੀ ਪਾਣੀ ਐ ਨਹੀਂ ਪਤਾ ਇਹਦੇ ਵਿੱਚ ਕਿੰਨਾ ਚਿਰ ਨਿਕਲੀ ਜਾਵੇ। ਟਾਇਰਾਂ 'ਚ ਅਕਸਰ ਹੀ ਜ਼ਿਮੀਂਦਾਰ ਪਾਣੀ ਪਾਉਂਦੇ ਆ। ਇਹਦੇ ਬਾਰਾ- ਬਾਰੇ ਤੁਸੀਂ ਜ਼ਰੂਰ ਰਾਏ ਦਿਓ, ਕਿਉਂ ਸਾਰੇ ਜ਼ਿਮੀਂਦਾਰੀ ਭਰਾ ਮੇਰੇ ਨਾਲ ਜੁੜੇ ਆ, ਵੀ ਇਹ ਟਾਇਰਾਂ 'ਚ ਪਾਣੀ ਦਾ ਲਾਭ ਜਾਂ ਨੁਕਸਾਨ, ਵੀ ਟਾਇਰਾਂ 'ਚ ਪਾਣੀ ਪਾਉਣਾ ਚਾਹੀਦਾ ਕਿ ਨਹੀਂ। ਸਾਡੇ ਹਿਸਾਬ ਨਾਲ ਤਾਂ ਔਖਾ ਕੰਮ ਆ ਭਰਾਵੋ। ਟਾਇਰ ਆ ਦੇਖੋ ਕਿਵੇਂ ਬੁੱਧੂ ਲਾਹੀ ਜਾਂਦਾ। ਥੱਲੇ ਨਾ ਜੀ, ਥੱਲੇ ਨਾ ਜੀ, ਓਏ ਥੱਲੇ ਨਾ ਜੀ, ਫੜੀ ਓਏ। ਕਿੰਨਾ ਕੁ ਭਾਰੀ ਆ? ਬਹੁਤ ਭਾਰੀ ਟਾਇਰ ਆ। ਦੇਖੋ, ਇਹ ਲਾਉਣ ਕਰਨ ਵੇਲੇ ਬਹੁਤ ਦਿੱਕਤ ਆਉਂਦੀ ਹੈ ਭਰਾਵੋ। ਹੌਲੀ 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 ਕਿਵੇਂ ਟਾਇਰ ਖੋਲਣਾ ਖਾਲਣਾਗਾ, ਕਈ ਵਾਰ ਪੈਂਚਰ ਪੂੰਚਰ ਹੋ ਜੇ, ਉਦੋਂ ਬਹੁਤ ਵੱਡੀ ਦਿੱਕਤ ਆਉਂਦੀ ਹੈ। ਦੇਖੋ ਕਿ- ਕਿਵੇਂ, ਨਹੀਂ ਤਾਂ ਇੱਕ ਬੰਦਾ ਆਸਾਨੀ ਜਿਹੇ ਤਰੀਕੇ ਨਾਲ ਹੀ ਰੋੜ ਕੇ ਲੈ ਜਾਂਦਾ ਹੈਗਾ। ਇਹਦੇ ਵਿੱਚ ਵੀ ਦੇਖੋ ਕਿੰਨਾ ਕੁ ਜਰੂਰ ਆਪੋ ਆਪਣੀ ਜਰੂਰ ਆਪੋ ਆਪਣੀ ਭਰਾਵੋ ਇਸ ਦੇ ਸੰਬੰਧ ਚ ਰਾਏ ਜਰੂਰ ਦੇਣੀ।
ਪਾਸੇ ਕਰ, ਪਾਸੇ ਕਰ, ਹੁੱਕ।
ਇਹ ਸੋਲਾਂ ਨੌ ਅਠਾਈ ਦੇ ਕਿੰਨਾ ਕਿੰਨੇ ਆਈਡੀਆ ਕਿੰਨਾ ਕੁ ਪਾਣੀ ਪੈਂਦਾ ਹੋਊਗਾ?
ਡਿੱਗੂਗਾ, ਡਿੱਗੂਗਾ ਫਿਰ।
ਇਦਾਂ ਨਾ ਡਿੱਗ ਨਹੀਂ ਡਿੱਗੂਗਾ ਯਾਰ,
ਡਿੱਗੂਗਾ ਤੇਰਾ ਸੱਟਾ।
ਡਿੱਗੂਗਾ, ਡਿੱਗ- ਮਾੜਾ ਨਿਗਾਹ ਰੱਖੋ। ਆਈਡੀਆ ਭਰਾਵੋ, ਇਹਦੇ ਵਿੱਚ ਕਿੰਨਾ ਕੁ- ਕਿੰਨਾ ਕੁ ਪਾਣੀ ਪੈਂਦਾ ਹੋਊਗਾ ਬੁੱਧੂ?
ਕੀ ਪਤਾ ਬਾਈ।
ਕਾਹਦੇ ਨਾਲ ਪਾਉਣਾ ਪੈਂਦਾ ਹੋਊਗਾ? ਦੇਖੋ ਦੇਖੋ, ਦੋ ਜਣਿਆਂ ਤੋਂ ਸਾਂਭਦਾ ਨਹੀਂ। ਹੌਲੀ ਹੌਲੀ ਆਰਾਮ ਨਾਲ, ਆਰਾਮ ਨਾਲ ਕਰੋ, ਆਰਾਮ ਨਾਲ, ਆਰਾਮ ਨਾਲ। ਦੇਖੋ, ਦੋ ਜਣਿਆਂ ਦਾ ਪੂਰਾ ਜ਼ੋਰ ਲੱਗਿਆ ਪਿਆ ਹੈਗਾ, ਬੁੱਧੂ ਤੇ ਸੇਵਕ ਦਾ। ਲੈ ਓਏ, ਇਹ ਪਾਈ ਇੱਧਰ, ਇਹ ਖੋਲੀ ਇਹਨੂੰ, ਪਰੇ ਪਰੇ ਨੂੰ ਕਰਦੇ ਮਾੜਾ ਜਿਹਾ, ਟੂਟੀ ਪਰੇ ਨੂੰ ਕਰਦੇ।
ਇੱਧਰ ਜਾਊਗਾ ਇਹ।
ਆ ਵੀ ਖੋਲ ਕੇ ਦਿਖਾਉਣੇ ਤੁਹਾਨੂੰ। ਇਹਦੇ ਵਿੱਚ ਲਾਈਵ ਵੀ ਦੇਖ ਲਓ ਭਰਾਵੋ। ਇਹ ਪਹਿਲਾਂ ਤਾਂ ਕਿਉਂ ਲੇਟ ਹੋ ਗਏ ਸੀਗੇ। ਟੂਟੀਆਂ ਸਾਂਭ ਲਈ ਚੰਗਾ।
ਸਾਂਭ ਕੇ ਫਿਰ ਟੂਟੀਆਂ।
ਆਹ ਖੋਲ ਬੁੱਧੂ ਦੀ, ਖੋਲ ਦੇ ਲਿੰਕ।
ਇੰਨਾ ਭਾਰੀ ਫਿਰਦੇ ਨਾ ਨਹੀਂ ਪਤਾ ਪਤਾ ਨਹੀਂ ਕਾਹਨੂੰ ਪਾਈ ਜਾਂਦੇ ਪਾਣੀ ਲਾਉਣ ਲੋਕ।
ਦੇਖੋ ਹੁਣ ਮਾੜਾ ਜੁੜੇ ਰਹੋ, ਇਹਦੇ ਬਾਰੇ ਰਾਏ ਜ਼ਰੂਰ ਦਿਓ। ਤੁਹਾਨੂੰ ਲਾਈਵ ਵੀ ਦਿਖਾਉਣੇ ਆ ਇਹ ਵੀ ਕਿੰਨਾ ਪਾਣੀ ਪ- ਪੈਂਦਾ, ਕਾਹਦੇ ਨਾਲ ਪ੍ਰੈਸ਼ਰ ਨਾਲ ਪੈਂਦਾ, ਪਾਉਣਾ ਪੈਂਦਾ ਹੋਊ ਨਾ?
ਨਾ ਪਾਉਂਦਾ ਪਹਿਲਾਂ ਪਾਣੀ ਪਤਾ ਮਗਰੋਂ।
ਹਵਾ ਵੀ ਪੈਂਦੀ ਹੈ?
ਹਾਂ, ਹਵਾ ਪੈਂਦੀ ਹੈ ਚ ਮਗਰੋਂ।
ਅੱਛਾ, ਹਵਾ ਪੈਂਦੀ ਹੈ ਮਗਰੋਂ ਹੈ।
ਹਾਂਜੀ ਹਾਂਜੀ।
ਅੱਛਾ, ਇਹਦੇ ਬਾਰੇ ਵੀ ਜ਼ਰੂਰ ਰਾਏ ਦਿਓ ਭਰਾਵੋ।
ਪਹਿਲਾਂ ਪਾਣੀ ਪਾਉਂਦੇ ਆ ਜੋਖ ਕੇ ਚਾਲੀ ਕਿਲੋ, ਪੰਜਾਹ ਲੀਟਰ ਜਿੰਨਾ ਪੈਂਦਾ।